ਆ ਸਰਪੰਚ ਸਾਹਿਬ ਹੈ ਜੀ ਬਸੈਲੀ ਦੇ।
ਹਾਂਜੀ।
ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਆਹ ਲਓ ਜੀ, ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ ਰੱਖੋ।
ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ, ਚੱਕੋ। ਇਹ ਗੱਲ ਆ ਕੋਈ ਬੇਟੇ ਕੀ, ਫੇਰ ਕੀ ਫਰਕ
ਬਣਾਓ ਵੀਡੀਓ। ਉਹ ਦੇਖੋ ਨੋਟ ਸੁੱਟੇ।
ਆਹ ਗੱਲਾਂ ਸਰਪੰਚਾ ਮਾੜੀਆਂ ਇਹ।
ਹਾਂ।
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ?
ਲਈ ਨਹੀਂ, ਉਹ ਕਿਹਨੇ ਤੁਸੀਂ ਸੁੱਟੇ ਨਾ?
ਉਹ ਲੈ, ਮੈਂ ਸੁੱਟੇ ਆ ਉਹ ਜੀ? ਜਾਣ ਕੇ ਸੁੱਟਦੇ ਆ ਜੀ ਪੈਸੇ।
ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸੁੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
BDO ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ।
ਆ ਪਏ ਇੱਥੇ।
ਜਾਣ ਕੇ ਸੁੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ।
ਇੱਥੇ ਪਏ, ਇੱਥੇ ਪਏ, ਇੱਥੇ ਪਏ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੂੰ ਇੱਧਰ।
ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ।
ਲਿਆਓ। ਉਹ ਜਿਹੜੇ ਆਪਣੇ ਕੋਲ ਪਏ ਆ।
ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ। ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਹੋ ਜਾਓ, ਇੱਧਰ ਹੋ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ।
ਸਰ, ਮੈਂ ਬਿਲਕੁਲ ਨਹੀਂ ਲਏ।
ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ
ਬਿਲਕੁਲ ਲਏ ਆ।
ਫੜਿਆ ਤੁਸੀਂ?
ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵਾਂ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੇ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ।
ਹਾਂ, ਸਿੱਧੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਹਾਂ।
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਏ ਆ।
ਮੈਂ ਬਿਲਕੁਲ ਨਹੀਂ ਪੈਸੇ, ਨਹੀਂ ਪੈਸੇ।
ਕੋਈ ਨਹੀਂ।
ਨਾ ਮਾਰੋ ਯਾਰ, ਮਰੀ ਜਾਂਦੇ।
ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਉਹ ਯਾਰ ਮੈਂ ਜਦੋਂ ਐਵੇਂ ਬਣਾ ਦੱਸੋ ਕਿਹੜੀ ਮੇਰੀ ਗੱਲ ਐਵੇਂ ਕਰੀ ਜਾਂਦੇ ਆ?
ਆਹ ਦੇਖੋ ਜੀ, ਆਹ ਦੇਖੋ, ਆਹ ਪਹਿਲਾ ਨੋਟ।
ਸਰ, ਮੈਂ ਲਏ ਨਹੀਂ ਪੈਸੇ ਜੀ, ਕਮਾਲ।
ਪਹਿਲਾ ਨੋਟ ਮਿਲ ਗਿਆ।
ਮਾਰੀ ਜਾਂਦੇ ਆ ਤੁਸੀਂ। ਦੱਸੋ
ਇਹ 998।
ਐਵੇਂ ਲੱਗੇ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਸਾਰੇ ਮਿਲ ਜਾਣੇ ਆ।
ਲੈ, ਮਿਲ ਜਾਣੇ ਪੈਸੇ, ਕਰੀ ਜਾਂਦੇ।
ਇਹ ਭਗਵੰਤ ਮਾਨ ਦੀ ਸਰਕਾਰ ਹੈ।
ਮੈਂ ਲੈਂਦਾ ਨਹੀਂ ਪੈਸੇ, ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲੇ ਵੀ ਆਏ ਸੀ ਨਾ?
ਹਾਂਜੀ।
ਮੈਂ ਤੁਹਾਨੂੰ ਕਿਹਾ ਸੀਗਾ।
ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ ਨਾ ਲਏ। ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਇਹ ਹੈਗਾ 899।
ਕਰੋ, ਮੈਂ ਨਹੀਂ ਲਏ ਪੈਸੇ।
899।
ਐਵੇਂ ਮਾਰੀ ਜਾਂਦੇ ਆ, ਪੁੱਠੇ ਕੰਮ ਕਰੀ ਜਾਂਦੇ ਆ ਤੁਸੀਂ।
899।
ਦੱਸੋ ਕਿਹੜਾ ਦੱਸੋ।
ਆ ਰਿਹਾ। ਆ ਰਿਹਾ 800।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਆਹ ਦੇਖੋ, ਆਹ ਨੋਟ ਮਿਲ ਗਿਆ।
98।
ਐਵੇਂ ਦੱਸ, ਮੈਂ ਤੁਸੀਂ
ਆ ਵੀ ਮਿਲ ਗਿਆ।
ਯਾਰ, ਮੈਂ ਭੱਜਦਾ ਭੱਜਿਆ ਯਾਰ, ਮੈਂ ਬਾਹਰ ਖੜਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ ਤੁਸੀਂ। ਪਰਮਿੰਦਰ, ਕਮਾਲ ਹੋ ਗਈ ਸਾਡੀ ਯਾਰ।
ਇਹਨੂੰ ਐਸਐਚਓ।
ਪੈਸਾ ਕਮਾਲ ਹੋ ਗਈ ਯਾਰ ਤੁਹਾਡੀ।
ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਸੱਟਦੇ ਆ ਪੈਸੇ। ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਇਹ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ।
ਕੀਤੀਆਂ ਰਿਕਾਰਡ
ਤਿੰਨ ਤੋਂ ਕੀਤੀਆਂ। ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ।
ਕਦੋਂ ਰੱਖਿਆ ਜੀ ਪੈਸੇ?
ਜਦੋਂ ਅੰਦਰ ਵੜਿਆ, ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਦੇਖਿਆ ਜੀ ਮੈਂ?
ਜਦੋਂ ਮੈਂ ਇਹਨਾਂ ਨੂੰ ਰਿਸ਼ਵਤ ਦਿੱਤੀ ਹੈ, ਤੁਸੀਂ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ।
ਐਵੇਂ ਕੋਈ ਭੱਜੀ
ਉਹ ਸਾਰੀ ਵੀਡੀਓ ਬਣੀ ਹੈ, ਪਰਵਾਹ ਨਾ ਕਰੋ। ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਕਿ ਪੈਸੇ ਹਾਂ।
ਅਸੀਂ ਕਰ ਲਓ ਸਾਬਤ ਤੁਸੀਂ। ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ। ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਠੀਕ ਹੈ। ਅੱਛਾ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਉਹ
ਦੱਸੋ ਕੀ, ਦੱਸੋ, ਇੱਕ ਮਿੰਟ ਦੱਸੋ।
ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਿਆ ਜੀ ਉਹ 20,000 ਰੁਪਏ।
ਤੂੰ ਗੁਰਦੁਆਰੇ ਜਾਣਾ।
20,000। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ।
ਚਲੋ, ਮੈਂ ਵੀ ਜਾਣਾ।
ਉਹ
ਮੈਂ ਗੁਰਦੁਆਰੇ ਜਾਣਾ।
ਉਹ ਨਹੀਂ, ਕੋਰਟ 'ਚ ਜਾਊਗਾ।
ਕੋਰਟ 'ਚ ਜਾਵੇ ਜੀ ਜਾਵੇ, ਮੈਨੂੰ ਕੀ, ਮੈਂ ਲਏ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ।
ਤੁਸੀਂ ਕਰ ਲਓ।
ਅਸੀਂ ਸਾਬਤ ਕਰਾਂਗੇ।
ਕਰ ਲਓ ਸਾਬਤ।
Subscribe to One India channel and never miss an update.